ਸ਼੍ਰੀ ਕੀਰਤਪੁਰ ਸਾਹਿਬ ਉਸ ਵੇਲੇ RAM ਨਾਮ ਦੇ ਜੈਕਾਰਿਆਂ ਨਾਲ ਗੂੰਜ ਉੱਠਿਆ ਜਦੋਂ ਇੱਕ ਪਵਿੱਤਰ ਕਲਸ਼, ਜਿਸ ਵਿੱਚ ਚਾਵਲ, ਚਿੱਤਰ ਅਤੇ ਸੱਦਾ ਪੱਤਰ ਪੂਰੇ ਇਲਾਕਿਆਂ ਵਾਸੀਆਂ ਨੂੰ ਭੇਜਿਆ ਗਿਆ ਹੈ। ਉਸ ਵੇਲੇ ਖੁਸ਼ੀ ਦਾ ਮਾਹੌਲ ਬਣ ਗਿਆ ਜਦੋਂ ਸ਼੍ਰੀ ਸੀਤਲਾ ਮਾਤਾ ਮੰਦਿਰ ਕੀਰਤਪੁਰ ਸਾਹਿਬ ਵਿਖੇ ਪਵਿੱਤਰ ਕਲਸ਼ ਪਹੁੰਚਿਆ। ਪੂਰੇ ਇਲਾਕੇ ਦੇ ਲੋਕ ਸੈਂਕੜਿਆਂ ਦੀ ਗਿਣਤੀ ਵਿੱਚ ਉਸ ਪਵਿੱਤਰ ਕਲਸ਼ ਨੂੰ ਜੀ ਆਇਆਂ ਆਖਣ ਵਾਸਤੇ ਪਹੁੰਚੇ ਹੋਏ ਸੀ। ਉਸ ਉਪਰੰਤ ਸ੍ਰੀ ਸਨਾਤਨ ਯੁਵਾ ਮੰਡਲ ਦੇ ਪ੍ਰਧਾਨ ਸ੍ਰੀਮਾਨ ਅਮਿਤ ਚਾਵਲਾ ਜੀ ਨੇ ਪਵਿੱਤਰ ਕਲਸ਼ ਨੂੰ ਆਪਣੇ ਸਿਰ ਉੱਪਰ ਚੁੱਕ ਕੇ ਢੋਲ ਨਗਾੜਿਆਂ ਦੀ ਗੂੰਜ ਵਿੱਚ ਫੁੱਲਾਂ ਦੀ ਵਰਖਾ ਹੁੰਦੇ ਹੋਏ ਸ਼੍ਰੀ ਰਾਮ ਮੰਦਿਰ ਅਤੇ ਸ੍ਰੀ ਸ਼ਿਵ ਮੰਦਿਰ ਕੀਰਤਪੁਰ ਸਾਹਿਬ ਵਿਖੇ ਸਥਾਪਿਤ ਕੀਤਾ ਗਿਆ। ਉਸ ਉਪਰੰਤ ਸ੍ਰੀ ਹਨੂਮਾਨ ਚਾਲੀਸਾ ਜੀ ਦਾ ਪਾਠ ਕੀਤਾ ਗਿਆ ਅਤੇ ਉਸ ਤੋਂ ਬਾਅਦ ਸ਼੍ਰੀ ਸਨਾਤਨ ਮਹਿਲਾ ਮੰਡਲ ਵੱਲੋਂ ਰਾਮ ਨਾਮ ਦੇ ਭਜਨਾਂ ਨਾਲ ਸਮੇਂ ਨੂੰ ਬੰਨ੍ਹ ਦਿੱਤਾ। ਉਸ ਤੋਂ ਬਾਅਦ ਸ੍ਰੀ ਸਨਾਤਨ ਧਰਮ ਸਭਾ ਦੇ ਪ੍ਰਧਾਨ ਸੁਨੀਲ ਦੱਤ ਦਿਵੇਦੀ ਜੀ ਨੇ ਰਾਮ ਭਗਤਾਂ ਨੂੰ ਸੰਬੋਧਨ ਕਰਦੇ ਹੋਏ ਦੱਸਿਆ ਕਿ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡੇ ਪੰਜ ਸੌ ਪੰਜਾਹ ਸਾਲ ਤੋਂ ਬਾਅਦ ਸ੍ਰੀ ਰਾਮ ਲਲਾ ਆਪਣੇ ਮਹਿਲਾਂ ਵਿੱਚ ਸਥਾਪਿਤ ਹੋਣ ਜਾ ਰਹੇ ਹਨ। ਸਾਡੇ ਲਈ ਹੋਰ ਵੀ ਮਾਣ ਵਾਲੀ ਗੱਲ ਹੈ ਕਿ ਅਯੋਧਿਆ ਤੋਂ ਸਾਨੂੰ ਸੱਦਾ ਪੱਤਰ ਆਇਆ ਹੈ। ਉਹ ਸੱਦਾ ਪੱਤਰ ਇਸ ਪਵਿੱਤਰ ਕਲਸ਼ ਰਾਹੀਂ ਇੱਕ ਚਿੱਤਰ ਅਤੇ ਸੱਦਾ ਪੱਤਰ ਭੇਜਿਆ ਗਿਆ ਹੈ। ਇਸ ਪਵਿੱਤਰ ਕਲਸ਼ ਵਿੱਚ ਜੋ ਚਾਵਲ ਹਨ, ਉਸ ਨੂੰ ਪੂਰੇ ਇਲਾਕੇ ਵਿੱਚ ਵੰਡਿਆ ਜਾਵੇਗਾ ਤਾਂ ਜੋ ਹਰ ਕਿਸੇ ਨੂੰ ਰਾਮ ਭਗਵਾਨ ਜੀ ਦਾ ਆਸ਼ੀਰਵਾਦ ਮਿਲ ਸਕੇ। ਸ਼੍ਰੀਮਾਨ ਦਿਵੇਦੀ ਜੀ ਨੇ ਭਗਤਾਂ ਨੂੰ ਬੇਨਤੀ ਕੀਤੀ ਹੈ, ਬਾਈ ਜਨਵਰੀ ਨੂੰ ਸਵੇਰੇ ਨੌਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਸ੍ਰੀ ਰਾਮ ਮੰਦਿਰ ਵਿਖੇ ਕੀਰਤਨ ਕੀਤਾ ਜਾਵੇਗਾ। ਉਸ ਤੋਂ ਉਪਰੰਤ ਲੰਗਰ ਉਹ ਅਤੁੱਟ ਵਰਤੇਗਾ। ਸਾਰੇ ਭਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਉਸ ਦਿਨ ਆਪਣੇ ਘਰਾਂ ਵਿੱਚ ਦੀਪਮਾਲਾ ਕਰਨ ਅਤੇ ਆਤਿਸ਼ਬਾਜ਼ੀ ਚਲਾਈ ਜਾਵੇ।
ਬੋਲੇ ਵੀਰ ਬਜਰੰਗੀ। ਜੈ ਸ਼੍ਰੀ ਰਾਮ। ਸ਼੍ਰੀ ਗੁਰੂ ਚਰਨ ਸਰੋਜ ਰਜ।
ਨਿਜ ਮਨ ਮੁਕਰ ਸੁਧਾਰ।
ਜੋ
ਰਾਮ ਜੀ ਸਾਢੇ ਪੰਜ ਸੌ ਸਾਲ ਬਾਅਦ ਟੈਂਟ ਵਿੱਚੋਂ ਨਿਕਲ ਕੇ ਬਾਈ ਜਨਵਰੀ ਨੂੰ ਆਪਣੇ ਮਹਿਲਾਂ 'ਚ ਪਧਾਰ ਰਹੇ ਨੇ। ਅਸੀਂ ਬਹੁਤ ਭਾਗਾਂ ਵਾਲੇ ਆ ਕਿ ਜਿਨ੍ਹਾਂ ਨੂੰ ਇਹ ਦਿਨ ਦੇਖਣ ਨੂੰ ਨਸੀਬ ਹੋਇਆ। ਬਹੁਤ ਹੀ ਲੋਕਾਂ ਨੇ ਇਸ ਪਿੱਛੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦੀਆਂ ਕੁਰਬਾਨੀਆਂ ਰੰਗ ਲਾਈਆਂ ਤੇ ਸਾਨੂੰ ਇਨਸਾਫ ਮਿਲਿਆ।
ਸੋ ਇਹ ਅਯੋਧਿਆ ਜੀ ਤੋਂ ਨਿਮੰਤਰਣ ਸਾਨੂੰ ਭਗਵਾਨ ਸ਼੍ਰੀ ਰਾਮ ਦੀ ਤਰਫੋਂ ਆਇਆ ਹੈ। ਇਹਦੇ ਵਿੱਚ ਅਯੋਧਿਆ ਤੋਂ ਆਏ ਹੋਏ ਚਾਵਲ ਨੇ, ਨਾਲ ਇੱਕ ਚਿੱਤਰ ਆਏਗਾ, ਨਾਲ ਇੱਕ ਨਿਮੰਤਰਣ ਪੱਤਰ ਆਏਗਾ। ਉਹ ਹਜੇ ਪਹੁੰਚੇ ਨਹੀਂ, ਉਹ ਸਾਨੂੰ ਇੱਕ ਅੱਧੇ ਦਿਨ ਵਿੱਚ ਆ ਜਾਏਗਾ ਤੇ ਆਪਾਂ ਇਹਦੇ ਵਿੱਚ ਚਾਵਲ ਸਭ ਦੇ ਘਰ ਘਰ ਆਪਾਂ ਪਹੁੰਚਾਵਾਂਗੇ। ਤੇ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਬਾਈ ਜਨਵਰੀ ਨੂੰ ਹਰ ਘਰ ਦੇ ਵਿੱਚ ਦੀਪਮਾਲਾ ਕਰਨੀ ਹੈ, ਪਟਾਕੇ ਚਲਾਉਣੇ ਹੈ, ਭਗਵਾਨ ਦੀ ਆਰਤੀ ਕਰਨੀ ਹੈ। ਤੇ ਬਾਈ ਤਰੀਕ ਨੂੰ ਮਹਿਲਾ ਮੰਡਲ ਵੱਲੋਂ ਰਾਮ ਮੰਦਿਰ ਵਿੱਚ ਵੀ ਪ੍ਰੋਗਰਾਮ ਰੱਖਿਆ ਗਿਆ ਹੈ। ਇਹ ਪ੍ਰੋਗਰਾਮ ਜਿਹੜਾ ਇਹਦਾ ਸਮਾਂ ਹੈ ਕਿ ਨੌ ਤੋਂ ਇੱਕ, ਨੌ ਤੋਂ ਇੱਕ ਅਯੋਧਿਆ 'ਚ ਚੱਲਣਾ, ਨੌ ਤੋਂ ਇੱਕ ਹੀ ਅਸੀਂ ਇੱਥੇ ਕਰਨਾ ਹੈ। ਜਿਹੜਾ ਭਗਵਾਨ ਦੇ ਜਿਸ ਜਿਸ ਤਰ੍ਹਾਂ ਸਥਾਪਨਾ ਹੋਣੀ, ਉਸੇ ਤਰ੍ਹਾਂ ਅਸੀਂ ਇੱਥੇ ਵੀ। ਸਾਡੀ ਵੀ ਇੱਛਾ ਸੀ ਕਿ ਸਾਡਾ ਵੀ ਉਸ ਦਿਨ ਮੰਦਿਰ ਦਾ ਹੋ ਜਾਵੇ ਉਦਘਾਟਨ, ਨਹੀਂ ਹੋ ਸਕਿਆ ਕਿ ਲੇਬਰ ਦੀ ਥੋੜ੍ਹੀ ਪ੍ਰੋਬਲਮ ਆ ਗਈ ਹੈ, ਕੁਛ ਨਕਸ਼ੇ ਦੀ ਪ੍ਰੋਬਲਮ ਆ ਗਈ ਹੈ, ਇਸ ਕਰਕੇ ਅਸੀਂ ਲੇਟ ਹੋ ਗਏ ਹਾਂ। ਤੋ ਅਸੀਂ ਸ਼ਾਇਦ ਫਿਰ ਅਗਲਾ ਪ੍ਰੋਗਰਾਮ ਆਪਣੇ ਜਿੱਦਾਂ ਮੰਦਰ ਦੇਖਾਂਗੇ। ਪਰ ਸਾਰਿਆਂ ਨੇ ਬਾਈ ਤਰੀਕ ਤੱਕ ਪ੍ਰਚਾਰ ਕਰਨਾ, ਘਰ ਘਰ, ਕੋਈ ਘਰ ਐਸਾ ਨਾ ਰਵੇ ਜਿੱਥੇ
ਦਸ਼ਰਥ ਅਜਰ ਬਿਹਾਰੀ, ਪ੍ਰਭੂ ਦਸ਼ਰਥ ਅਜਰ ਬਿਹਾਰੀ। ਜੈ ਸਿਆ ਰਾਮ। ਬੋਲੀਏ ਸਿਆਵਰ ਰਾਮਚੰਦਰ ਮਹਾਰਾਜ ਕੀ, ਬੋਲੀਏ ਵੀਰ ਬਜਰੰਗੀ।
ਭਾਗਾਂ ਵਾਲੇ ਜਿਹਨਾਂ ਨੂੰ ਇਹ ਦਿਨ ਮਿਲਿਆ, ਸਾਰਿਆਂ ਨੇ ਇਹੀ ਕੋਸ਼ਿਸ਼ ਕਰੀ, ਜਿੱਦਾਂ ਤੁਸੀਂ ਵੀ ਛੋਟੇ ਸੁਨੇਹੇ ਸਾਰੇ ਇਕੱਠੇ ਹੋ ਗਏ ਆ, ਇਸੇ ਤਰ੍ਹਾਂ ਆਪਣੇ ਆਪਣੇ ਘਰ ਦੇ ਆਂਢੀ ਗੁਆਂਢੀ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਨੇ ਪਏ, ਭਾਈ ਬਾਈ ਤਰੀਕ ਨੂੰ, ਬਾਈ ਜਨਵਰੀ ਨੂੰ ਹਰ ਘਰ ਦੇ ਵਿੱਚ ਦੀਪਮਾਲਾ ਹੋਣੀ ਚਾਹੀਦੀ ਹੈ। ਭਗਵਾਨ ਰਾਮ ਦਾ ਜੋ ਮਹਾ, ਅਸੀਂ ਉੱਥੇ ਤਾਂ ਨਹੀਂ ਜਾ ਸਕੇ, ਪਰ ਉੱਥੋਂ ਸਾਨੂੰ ਸੁਨੇਹਾ ਆ ਗਿਆ, ਉੱਥੇ ਦੇ ਭਗਵਾਨ ਦੇ ਚਰਨਾਂ ਤੇ ਲੱਗੇ ਸਾਡੇ ਚਾਵਲ, ਨਿਮੰਤਰਣ ਸਾਨੂੰ ਆ ਗਿਆ ਤੇ ਅਸੀਂ ਸਾਰੇ ਰਲ ਮਿਲ ਕੇ ਇਹ ਦਿਨ ਮਨਾਉਣਾ ਹੈ। ਉਹ ਸਾਰੇ ਤਿਆਰ ਹੋ ਜਾਣਾ। ਬਾਈ ਜਨਵਰੀ ਭਗਵਾਨ ਰਾਮ ਦਾ ਜਿਹੜਾ ਦੀਪਮਾਲਾ ਬੜੇ ਜ਼ੋਰ ਸ਼ੋਰ ਨਾਲ। ਇਹੀ ਸੋਚਣਾ ਵੀ ਦੀਵਾਲੀ ਅੱਜ ਹੈ, ਉੱਧਰ ਆਪਾਂ ਦੀਵਾਲੀ ਸਮਝ ਕੇ ਹੀ ਮਨਾਉਣਾ ਹੈ। ਇਹ ਦੀਵਾਲੀ ਜਿਹੜੀ ਸਾਨੂੰ ਦੁਬਾਰਾ ਸਾਲ ਚ ਮਨਾਉਣ ਨੂੰ ਮਿਲੀ ਆ, ਅਸੀਂ ਬੜੇ ਭਾਗਾਂ ਵਾਲੇ ਆ।
ਬਾਗਾਂ ਵਾਲੇ ਜਾਵਾਂ, ਆਪਣੇ ਰਾਮ ਲਈ ਫੁੱਲ ਲੈ। ਸਾਰੇ ਬੋਲੋ, ਨੀ ਮੈਂ ਬੰਸੋਲੀ ਬਾਗਾਂ ਵਾਲੇ ਜਾ, ਆਪਣੇ ਰਾਮ ਲਈ ਫੁੱਲ ਲੈ। हाँ, बड़े प्रेम से के बिना लंका जले न हनुमान के बिना, दुनिया चले न श्री राम के बिना, राम ही चले न हनुमान के बिना, दुनिया चले न श्री राम के बिना, राम चले न। बोल सियापति रामचंद्र भगवान की जय। और रस्सा धोवे ते राम राम करे बिलनी, और रस्सा धोवे ते राम राम करे बिलनी, ओ माला फेरे ते राम राम करे बिलनी, ओ माला फेरे ते राम राम। ਨੀ ਮੈਂ ਵੱਡਿਆਂ ਭਾਗਾਂ ਵਾਲੀ, ਅੱਜ ਰਾਮ ਮੇਰੇ। दुनिया चले न श्री राम के बिना, राम न चलेंगे हनुमान के बिना। दुनिया चले न श्री राम के बिना, राम न चलेंगे हनुमान के बिना। दुनिया चले राम राम करे। ਮੇਰੀ ਕੁਟੀਆਂ ਦੇ ਭਾਗ ਅੱਜ ਜਾਗ ਜਾਣਗੇ।
ਚਲੋ ਪੜੀ ਹੈ। ਜੈ ਸ਼੍ਰੀ ਰਾਮ। ਪਹਿਲਾਂ ਸਾਰੇ ਰਾਮ ਭਗਤਾਂ ਨੂੰ ਜੈ ਸ਼੍ਰੀ ਰਾਮ। ਇਹ ਜਿਹੜੀ ਹੈ ਕਲਸ਼ ਯਾਤਰਾ ਆਈ ਹੈ, ਇਹ ਅਯੋਧਿਆ ਜੀ ਤੋਂ ਅਕਸ਼ਾ ਚਾਵਲ ਭਗਵਾਨ ਦੇ ਦਰਬਾਰ ਤੋਂ ਸਾਰੇ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਭੇਜੇ ਜਾ ਰਹੇ ਨੇ ਤੇ ਭਗਵਾਨ ਜੀ ਦੇ ਵੱਲੋਂ ਨਿਮੰਤਰਣ ਸਾਨੂੰ ਆਇਆ ਕਿ ਬਾਈ ਜਨਵਰੀ ਨੂੰ ਭਗਵਾਨ ਰਾਮ ਆਪਣੇ ਦਿਵਿਆ ਦਰਬਾਰ ਵਿੱਚ ਪ੍ਰਵੇਸ਼ ਕਰ ਰਹੇ ਨੇ, ਬਿਰਾਜਮਾਨ ਹੋ ਰਹੇ ਨੇ। ਇਸੀ ਖੁਸ਼ੀ ਵਿੱਚ ਇਹ ਚਾਵਲ ਘਰ ਘਰ ਵੰਡੇ ਭੇਜੇ ਜਾਣਗੇ ਤਾਂ ਕਿ ਸਾਰਿਆਂ ਨੂੰ ਨਿਮੰਤਰਣ ਕਿ ਬਾਈ ਜਨਵਰੀ ਨੂੰ ਆਪਣੇ ਘਰ ਘਰ ਦੀਵਾਲੀ ਮਨਾਉਣੀ ਹੈ, ਭਗਵਾਨ ਦੇ ਪ੍ਰਵੇਸ਼ 'ਤੇ ਲੱਖ ਲੱਖ ਖੁਸ਼ੀਆਂ ਮਨਾਉਣੀਆਂ ਹੈ, ਸਾਰਿਆਂ ਨੇ ਆਪਣੇ ਦਿਲ ਦੀਆਂ ਰੀਝਾਂ ਪੂਰੀਆਂ ਕਰਨੀਆਂ। ਭਗਵਾਨ ਸਾਰਿਆਂ 'ਤੇ ਆਪਣੀ ਕਿਰਪਾ ਬਣਾਏ ਰੱਖੇ। ਸਾਰਿਆਂ ਨੂੰ ਬੇਨਤੀ ਹੈ ਕਿ ਬਾਈ ਜਨਵਰੀ ਨੂੰ ਘਰ ਘਰ ਦੀਪਮਾਲਾ ਕਰਨੀ ਹੈ, ਪਟਾਖੇ ਚਲਾਉਣੇ ਹੈ ਤੇ ਭਗਵਾਨ ਦੀ ਆਰਤੀਆਂ ਤੇ ਭਜਨ ਕਰਨੇ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਰਾਮਚੰਦਰ ਜੀ ਦੇ ਆਪਣੇ ਮਹਿਲਾਂ ਦੇ ਵਿੱਚ ਪਧਾਰਨ ਦੇ ਉੱਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਸਾਨੂੰ ਅੱਜ ਰਾਮ ਜੀ ਦੇ ਅਯੋਧਿਆ ਜੀ ਤੋਂ ਨਿਮੰਤਰਣ ਆਇਆ ਹੈ ਚਾਵਲਾਂ ਦੇ ਸਰੂਪ ਦੇ ਵਿੱਚ, ਔਰ ਬਾਈ ਜਨਵਰੀ ਨੂੰ ਉਹਨਾਂ ਦਾ ਇਹ ਮਨਾਇਆ ਜਾਣਾ ਹੈਗਾ ਹੈ। ਅਤੇ ਸਾਡੇ ਕੀਰਤਪੁਰ ਸਾਹਿਬ ਵੀ ਬਾਈ ਤਰੀਕ ਨੂੰ ਇਹ ਮਨਾਇਆ ਜਾਊਗਾ, ਸੇਮ ਉੱਥੇ ਰਾਮ ਮੰਦਰ ਦੀ ਤਰ੍ਹਾਂ ਹੀ, ਜਿਸ ਤਰ੍ਹਾਂ ਇਹ ਉੱਥੇ ਮਨਾਇਆ ਜਾਊਗਾ, ਇਸੀ ਤਰ੍ਹਾਂ ਕੀਰਤਪੁਰ ਸਾਹਿਬ ਵੀ ਮਨਾਇਆ ਜਾਊਗਾ। ਰਾਮ ਮੰਦਰ ਦੇ ਵਿੱਚ ਹੀ ਦੀਵਾਲੀ ਦੀ ਤਰ੍ਹਾਂ ਮਨਾਇਆ ਜਾਊਗਾ, ਜਿਸ ਤਰ੍ਹਾਂ ਸਾਡੇ ਦੀਵਾਲੀ ਮਨਾਉਂਦੇ ਸੀਗੇ। ਸਾਡੀ ਇਹ ਦੀਵਾਲੀ ਹੈ, ਸਾਰਾ ਮਹੀਨਾ ਸਾਡਾ ਦੀਵਾਲੀ ਦਾ ਚੱਲੂਗਾ ਇਹ। ਅਸੀਂ ਇਸ ਤਰ੍ਹਾਂ ਦੇ ਧੂਮਧਾਮ ਨਾਲ ਮਨਾਉਂਗੇ ਇਹਨੂੰ।
ਸਾਰਿਆਂ ਨੂੰ ਬੇਨਤੀ ਹੈ ਕਿ ਬਾਈ ਤਰੀਕ ਬਾਈ ਜਨਵਰੀ ਨੂੰ ਇੱਕ ਵ- ਸਵੇਰੇ ਨੌਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਇੱਥੇ ਕੀਰਤਨ ਕੀਤਾ ਜਾਊਗਾ। ਉਹ ਸਾਰਿਆਂ ਨੂੰ ਨਿਵੇਦਨ ਹੈ ਕਿ ਸਾਰੇ ਜਣੇ ਕੀਰਤਪੁਰ ਰਾਮ ਮੰਦਿਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਜੈ ਸ਼੍ਰੀ ਰਾਮ।
जय श्री राम। सभी भक्तों से विनम्र प्रार्थना, जो कि राम भूमि से, अयोध्या जी से कलश चावलों का प्रसाद के रूप में आ, आया हुआ है, उस कलश के चावल जो है अक्षत सभी को प्रसाद के रूप में वितरित कराए जाएंगे। सभी नगर निवासियों से, इलाका वासियों से विनम्र प्रार्थना ये है कि आने वाले बाईस जनवरी को रामलला जी अपने स्थान पर विराजमान होने जा रहे हैं, मूर्ति प्रतिष्ठा होने जा रही है। सभी लोग बड़े धूमधाम से दीपमाला करें, शंख घंटी से नाद करें। दीपावली से भी अधिक अधिक से अधिक उत्सव उल्लास से, हर्षोल्लास के साथ इस त्यौहार को मनाएं। जय श्री राम, जय श्री राम।